ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਰਿਸ਼ਤਿਆਂ ਨੂੰ ਪਰਿਭਾਸ਼ਿਤ ਕਰਨ ਵਾਲੀ ਕਹਾਣੀ ਹੈ ਕਿ ਦੁਨੀਆ ਦੀਆਂ ਨਜ਼ਰਾਂ ਵਿੱਚ ਰਿਸ਼ਤੇ ਕੀ ਹੁੰਦੇ ਆ ਤੇ ਅਸਲ ਦੇ ਵਿੱਚ ਉਹ ਰਿਸ਼ਤੇ ਕੀ ਹੁੰਦੇ ਆ। ਇਹ ਕਹਾਣੀ ਤੇ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਾਈ ਬਲਜੀਤ ਸਿੰਘ ਤੇ ਭੈਣ ਸੁਖਪ੍ਰੀਤ ਕੌਰ ਦੀ ਕਹਾਣੀ ਹੈ। ਇੰਸਟਾਗ੍ਰਾਮ ਤੇ ਅੱਜ ਕੱਲ੍ਹ ਇਹ ਇੰਨੇ ਕੁ ਵਾਇਰਲ ਨੇ ਤੇ ਕਿ ਇਹਨਾਂ ਦੀਆਂ ਰੀਲਾਂ ਬਹੁਤ ਮਸ਼ਹੂਰ ਵੀ ਹੋ ਰਹੀਆਂ, ਪਰ ਜਿੱਥੇ ਜਿੱਥੇ ਮਸ਼ਹੂਰੀ ਹੋ ਰਹੀ ਹੈ ਉੱਥੇ ਉੱਥੇ ਇਹਨਾਂ ਨੂੰ ਬਹੁਤ ਕੁਝ ਝੱਲਣਾ ਵੀ ਪੈ ਰਿਹਾ। ਬਾਈ ਜੀ ਹੋਰੀ ਦੱਸਦੇ ਆ ਕਿ ਅਸਲ ਦੇ ਵਿੱਚ ਇਹਨਾਂ ਨੂੰ ਇੰਸਟਾਗ੍ਰਾਮ ਤੇ ਕਿਹਾ ਜਾਂਦਾ ਹੈ ਕਿ ਇਹ ਪਤੀ ਪਤਨੀ ਆ, ਪਰ ਅਸਲ ਦੇ ਵਿੱਚ ਇਹ ਦਿਓਰ ਭਰਜਾਈ ਦੀ ਜੋੜੀ ਹੈ। ਭੈਣ ਦੱਸਦੀ ਹੈ ਕਿ ਬਾਈ ਭੋਲਾ ਤੇ ਸਿੱਧਾ ਸਾਦਾ ਹੈ, ਇਸ ਲਈ ਲੋਕ ਇਸ ਨੂੰ ਬਹੁਤ ਠਿੱਠ ਕਰਦੇ ਆ। ਇੱਥੋਂ ਤੱਕ ਕਿ ਇਹਦੀ ਭੈਣ ਦੇ ਨਾਲ ਇਹਨਾਂ ਦਾ ਨਾਂ ਜੋੜ ਕੇ ਇਸ ਨੂੰ ਇਹੋ ਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਕਿ ਤੂੰ ਆਸ਼ਾ ਟਰੈਕਟਰ ਹੈ ਤੇ ਟਰਾਲੀ ਵੱਡੀ ਹੈ, ਇਹੋ ਜਿਹਾ ਕੁਛ ਕਿਹਾ ਜਾਂਦਾ। ਪਰ ਬਾਈ ਕਹਿੰਦੇ, ਭੈਣ ਦੱਸਦੀ ਹੈ ਕਿ ਆ ਕੇ ਰੋਣ ਲੱਗ ਜਾਂਦਾ, ਪਰ ਇਹ ਭੋਲਾ ਭਾਲਾ ਤੇ ਸਿੱਧਾ ਸਾਦਾ ਹੋਣ ਕਰਕੇ ਵਿਚਾਰਾ ਭਾਂਡੇ ਮਾਂਜਣ ਦਾ ਲੋਕਾਂ ਦੇ ਵਿਆਹਾਂ ਤੇ ਕੰਮ ਕਰਦਾ। ਭੈਣ ਦੱਸਦੀ ਹੈ ਕਿ ਮੈਂ ਵੀ ਬਹੁਤ ਜ਼ਿਆਦਾ ਦੁਖੀ ਰਹਿੰਦੀ ਸੀਗੀ, ਇਸ ਲਈ ਇੱਕ ਦਿਨ ਅਚਾਨਕ ਇਹਨਾਂ ਨੇ ਇੱਕ ਵੀਡੀਓ ਬਣਾ ਲਈ ਤੇ ਉਹ ਚੱਲ ਗਈ। ਇਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੋੜ ਆਏ, ਬਹੁਤ ਸਾਰੀਆਂ ਘਟਨਾਵਾਂ ਆਈਆਂ, ਉਹ ਸਾਰੀਆਂ ਤੁਹਾਨੂੰ ਅੱਜ ਇਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਰਿਸ਼ਤਿਆਂ ਦੇ ਵਿੱਚ ਮੋਹ ਹੋਵੇ, ਨਿੱਘ ਹੋਵੇ ਤਾਂ ਰਿਸ਼ਤੇ ਇੱਕ ਦੂਜੇ ਦਾ ਸਹਾਰਾ ਕਿਵੇਂ ਬਣ ਜਾਂਦੇ ਆ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਕਰਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਤੁਹਾਨੂੰ ਇੰਸਟਾਗ੍ਰਾਮ ਤੇ ਦੋਹਾਂ ਨੂੰ ਬਹੁਤ ਦੇਖਿਆ। ਪਹਿਲਾਂ ਤੇ ਇਹ ਦੱਸੋ ਵੀ ਤੁਹਾਡਾ ਵੀ ਕਿਵੇਂ ਸ਼ੁਰੂਆਤ ਹੋਈ ਇੰਸਟਾਗ੍ਰਾਮ ਤੇ ਆਉਣ ਦੀ?
ਵੀਰ ਜੀ, ਸਾਨੂੰ ਤਾਂ ਮਤਲਬ ਸੋਸ਼ਲ ਮੀਡੀਆ ਬਾਰੇ ਬਿਲਕੁਲ ਨਹੀਂ ਸੀ ਪਤਾ ਇਹਨਾਂ ਗੱਲਾਂ ਬਾਰੇ। ਟਿਕਟੌਕ ਮਤਲਬ ਸੀਗਾ ਇੱਕ ਚੈਨਲ, ਤੇ ਉਦੋਂ ਇੱਕ ਦੋ ਵਾਰੀ ਨਾ ਅਸੀਂ ਰੀਲਾਂ ਮਤਲਬ ਮੇਰੇ ਨੰਦੋਜਾ ਸੀ, ਉਹਨਾਂ ਨੇ ਪਾਈਆਂ ਸੀਗੀਆਂ, ਉਦੋਂ ਬਹੁਤ ਜ਼ਿਆਦਾ ਵਾਇਰਲ ਹੋਈਆਂ। ਮੁੜ ਕੇ ਉਦੋਂ ਬਾਅਦ ਸਾਡੇ ਕੋਲ ਤਾਂ ਫੋਨ ਹੈ ਨਹੀਂ ਸੀ ਤੇ ਮਤਲਬ ਬਹੁਤ ਲੋਕਾਂ ਨੇ ਪਿਆਰ ਦਿੱਤਾ ਸਾਨੂੰ। ਉਦੋਂ ਬਾਅਦ ਅਸੀਂ ਵੀ ਸਾਡੇ ਕੋਲ ਫੋਨ ਹੈ ਨਹੀਂ ਸੀ, ਸਮਾਂ ਲੰਘਦਾ ਗਿਆ ਤੇ ਹੁਣ ਮੈਂ ਫੋਨ ਲਿਆ ਸੀਗਾ। ਮੈਂ ਇਹਨਾਂ ਨੂੰ ਅਚਾਨਕ ਕਿਹਾ, ਮੈਂ ਕਿਹਾ ਵੀ ਆਪਾਂ ਵੀਡੀਓ ਪਾ ਗਏ ਇੱਕ ਅੱਧੀ ਵੀ, ਮੈਂ ਕਿਹਾ ਮੈਂ ਮਤਲਬ ਹਾਂ ਇੰਸਟਾਗ੍ਰਾਮ, ਮੈਂ ਕਿਹਾ ਵੀ ਮੈਂ ਐਪ ਖੋਲ ਬਣਾ ਲਾਇਆ ਵੀ ਆ, ਤੇ ਇਹ ਕਹਿੰਦੇ ਵੀ ਚੱਲ। ਮੇਰੇ ਹਸਬੰਡ ਨੇ ਕਿਹਾ ਵੀ ਚੌੜ ਕਰਦੇ ਨੇ, ਚਲੋ ਕਹਿੰਦੇ ਵੀ ਬਣਾ ਲੈਂਦੇ ਆ। ਤੇ ਮੈਂ ਇਹਨੂੰ ਕਿਹਾ, ਮੈਂ ਕਿ ਤੂੰ ਫੌਜੀ ਦਾ ਰੋਲ ਕਰ ਲੇਗਾ? ਕਹਿੰਦਾ ਵੀ ਹਾਂ ਕਰ ਲੂੰਗਾ। ਹੈ ਅਸੀਂ ਬੈਠੇ ਨੇ ਚੌੜ ਕਰਦੇ ਕਰਦੇ ਨੇ ਵੀ ਇਹ ਰੀਲ ਪਾਈ ਸੀਗੀ ਤੇ ਸਾਨੂੰ ਨਹੀਂ ਸੀ ਪਤਾ ਵੀ ਇੰਨਾ ਲੋਕਾਂ ਨੇ ਪਿਆਰ ਦੇਣਾ, ਬਹੁਤ ਜ਼ਿਆਦਾ ਵਾਇਰਲ ਹੋਈ ਵੀਡੀਓ।
ਤੇ ਬਾਅਦ ਚ ਮੁੜ ਕੇ ਐਂ ਕਰਦੇ ਕਰਦੇ ਅਸੀਂ ਕਾਫੀ ਵੀਡੀਓ ਪਾਈਆਂ, ਬਹੁਤ ਜ਼ਿਆਦਾ ਹੀ ਪਿਆਰ ਲੋਕਾਂ ਨੇ ਸਾਨੂੰ ਦਿੱਤਾ। ਤੇ ਬਹੁਤ ਕੁਝ ਲੋਕੀ ਕਹੀ ਵੀ ਜਾਂਦੇ ਆ, ਕਮੈਂਟਾਂ 'ਚ ਬਹੁਤ ਕੁਝ ਕਹਿੰਦੇ ਆ, ਪਰ ਮੈਂ ਇਹਨਾਂ ਨੂੰ ਕਿਹਾ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ, ਕਹਿ ਦਿੰਦੇ ਆ ਵੀ ਦੂਜਾ ਲੋਕੀ ਐਂ ਬੋਲਦੇ, ਮੈਂ ਤਾਂ ਵੀਡੀਓ ਨਹੀਂ ਬਣਾਉਣੀ ਗੀ, ਲੋਕੀ ਐਂ ਬੋਲਦੇ। ਮੈਂ ਕਹਿ ਦਿੰਦੀ ਵੀ ਕੋਈ ਨਾ, ਤੂੰ ਲੋਕਾਂ ਦਾ ਤਾਂ ਕੰਮ ਹੀ ਹੈ ਬੋਲਣਾ, ਬੋਲਣ ਦੇ ਨਾ ਤਾਂ ਸਹੀ ਨੂੰ ਸਹੀ ਕਹਿੰਦੇ ਬਾਈ ਜੀ, ਤੇ ਨਾ ਗਲਤ ਨੂੰ ਗਲਤ ਕਹਿੰਦੇ ਆ। ਜੇ ਦੁਨੀਆ ਹੀ ਚੀਜ਼ ਹੀ ਇਹੋ ਜਿਹੀ ਆ ਇਹ ਵੀ ਬਹੁਤ ਕੁਝ ਕਹਿੰਦੇ ਆ।
ਭੈਣੇ, ਹਮੇਸ਼ਾ ਤੋਂ ਚਾਹੇ ਤੁਸੀਂ ਇੱਕ ਦੋ ਵੀਡੀਓ ਪਾਈਆਂ ਵੀ ਹੈ ਵੀ ਆਪਦੇ ਹਸਬੰਡ ਦੇ ਨਾਲ, ਕਿ ਇਹਨਾਂ ਦੇ ਨਾਲ ਦੱਸੋ ਦੁਨੀਆ ਨੂੰ ਵੀ ਰਿਸ਼ਤਾ ਕੀ ਹੈ ਤੁਹਾਡਾ?
ਸਹੀ ਤਾਂ ਮੈਂ ਇਹਨਾਂ ਦੀ ਭਾਬੀ ਲੱਗਦੀ ਆ, ਮੇਰੇ ਦਿਓਰ ਆ, ਸਾਡੇ ਘਰਾਂ ਚੋਂ ਹੀ ਆ ਇਹ, ਤੇ ਮਾਂ ਪੁੱਤ ਆ ਇਹ ਦੋਨੇ ਹੀ ਰਹਿੰਦੇ। ਤੇ ਇਹ ਵੀ ਮਤਲਬ ਇੱਧਰ ਇਹਨਾਂ ਨੂੰ 8-9 ਸਾਲ ਹੋ ਗਏ ਆ ਵੀ ਜ਼ਿਆਦਾਤਰ ਘਰਦਿਆਂ ਵਾਂਗੂ ਰਹਿੰਦੇ ਇੱਧਰ। ਤੇ ਦੂਜਾ ਮੇਰਾ ਇਹ ਸਹੀ ਤਾਂ ਦਿਓਰ ਲੱਗਦਾ। ਤੇ ਲੋਕਾਂ ਨੂੰ ਹੁਣ ਕਮੈਂਟਾਂ 'ਚ ਜਿਨ੍ਹਾਂ ਨੂੰ ਨਹੀਂ ਪਤਾ ਉਹ ਤਾਂ ਕਹਿ ਦਿੰਦੇ ਆ ਵੀ ਤੂੰ ਆਪਦੇ ਐਂ ਕਰਦੀ ਆ, ਤੂੰ ਜਿਉਂ ਕਰਦੀ, ਪਰ ਮੇਰੇ ਹਸਬੈਂਡ ਦੂਜੇ ਆ ਨੀਚੇ, ਉਹਨਾਂ ਨੇ ਨਹੀਂ ਮਤਲਬ ਵੀਡੀਓ ਦੇਖਣਾ। ਹਾਂ।
ਬਾਈ ਜੀ, ਤੁਸੀਂ ਕਿਵੇਂ ਐਗਰੀ ਹੋਏ? ਤੁਹਾਨੂੰ ਵੀ ਸ਼ੌਂਕ ਸੀਗਾ ਵੀ ਵੀਡੀਓ ਵੂਡੀਓ ਬਣਾਉਣ ਦਾ?
ਹਾਂਜੀ। ਸਾਨੂੰ ਸ਼ੌਂਕ ਸੀ।
ਅੱਛਾ, ਤੇ ਫਿਰ ਕਿਵੇਂ ਮਨ ਕਿਵੇਂ ਵੀ ਮੰਨੇ, ਕਿਵੇਂ ਵੀ ਮੈਂ ਵੀਡੀਓ ਬਣਾ ਲਿਆ ਕਰੂੰਗਾ ਤੁਹਾਡੇ ਨਾਲ?
ਮੈਂ ਮੰਨ ਲਿਆ, ਫਿਰ ਇਹ ਬਣਾਉਣ ਲੱਗ ਗਏ ਜੀ ਅਸੀਂ। ਹਾਂਜੀ।
ਤੁਹਾਡੀ ਭੈਣੇ, ਤੁਸੀਂ ਕਹਿੰਦੇ ਦੱਸ ਰਹੇ ਸੀਗੇ ਵੀ ਮੇਰੀ ਨਾ ਸ਼ੁਰੂ ਤੋਂ ਵੀ ਬਚਪਨ ਤੋਂ ਕਹਾਣੀ ਬੜੀ ਬਹੁਤ ਦੁਖੀ ਹੈ, ਦੁੱਖ ਭਰੀ ਹੈ। ਕਿਵੇਂ ਗੁਜ਼ਰਿਆ ਤੁਹਾਡਾ ਬਚਪਨ?
ਦੇਖ ਵੀਰੇ, ਵੀ ਰੀਲਾਂ 'ਚ ਜਿਹੜੀਆਂ ਗੱਲਾਂ ਏ ਇਹ ਕੁਛ ਹੋਰ ਹੁੰਦੀਆਂ, ਜਿਹੜੀਆਂ ਅਸਲੀਅਤ ਕਹਾਣੀਆਂ ਹੁੰਦੀਆਂ ਇਹ ਕੁਛ ਹੋਰ ਹੁੰਦੀਆਂ। ਬਚਪਨ ਤੋਂ ਮੈਂ ਤਾਂ ਬਚਪਨ ਤੋਂ ਸ਼ੁਰੂ ਤੋਂ ਹੀ ਵੀ ਬਹੁਤ ਘਰੋਂ ਵੀ ਪੇਕਿਆਂ ਤੋਂ ਵੀ ਬਹੁਤ ਜ਼ਿਆਦਾ ਦੁਖੀ ਹਾਂ। ਤੇ ਮਾਂ ਪਿਓ ਇਹ ਗੱਲ ਮਾਰੇ ਤੋਰਦੇ ਆ ਵੀ ਚੱਲ ਜਾ ਕੇ ਅੱਗੇ ਸੁੱਖ ਮਿਲੂਗਾ। ਨਾ ਤਾਂ ਮੈਨੂੰ ਇੱਥੇ ਸੁੱਖ ਮਿਲਿਆ ਤੇ ਨਾ ਮੈਨੂੰ ਪਿੱਛੇ ਮਿਲਿਆ। ਪਿੱਛੇ ਆਉਣ ਸੀਗਾ, ਮੈਂ ਸੀਗੀ 10-11 ਸਾਲ ਦੀ ਸੀ, ਮੇਰੇ ਡੈਡੀ ਦੀ ਡੈਥ ਹੋ ਗਈ ਸੀਗੀ। ਤੇ ਬਹੁਤ ਘਰਾਂ 'ਚ ਕੰਮ ਕੀਤਾ, ਪੜ੍ਹਾਈ ਲਿਖਾਈ ਨਹੀਂ ਹੋਈ, ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਣਾ, ਬਹੁਤ ਜ਼ਿਆਦਾ ਕੀਤਾ। ਤੇ ਜਦੋਂ 21-22 ਸਾਲ ਦੇ ਹੋਏ ਤੇ ਵਿਆਹ ਕਰਤਾ ਘਰਦਿਆਂ ਨੇ, ਹੈਂ। ਉਦੋਂ ਬਾਅਦ ਮੁੜ ਕੇ ਐਂ ਕਰਦੇ ਕਰਦੇ 5-6 ਸਾਲ ਬੱਚਾ ਨਹੀਂ ਹੋਇਆ, ਬਹੁਤ ਸੰਘਰਸ਼ ਕੀਤਾ। ਬੱਚਾ ਨਹੀਂ ਹੋਇਆ, ਘਰ ਦੇ ਵੀ ਕਹਿਣ ਲੱਗ ਪਏ ਵੀ ਪਿੱਛੇ ਤੁਸੀਂ ਭਾਰ ਚੱਕਦੀਆਂ ਰਹੀਆਂ, ਐਂ ਕਰਦੀਆਂ ਰਹੀਆਂ, ਤਾਂ ਨਹੀਂ ਹੁੰਦਾ। ਦਵਾਈਆਂ ਬੂਟੀਆਂ ਬਹੁਤ ਖਾਧੀਆਂ, ਯਾਨੀ ਕਿ ਬਹੁਤ ਸ਼ੁਰੂ ਤੋਂ ਵੀ ਤਾਨੇ ਝੱਲੇ ਆ ਮੈਂ। ਚੱਲ ਬੱਚਾ ਗੁੜੀਆ ਹੋ ਗਈ ਮੇਰੀ, ਅੱਜ ਗੁੜੀਆ ਮੇਰੀ 10 ਸਾਲ ਦੀ ਆ। ਉਦੋਂ ਬਾਅਦ ਗੁੜੀਆ ਮੇਰੀ ਨੂੰ ਕਹਿਤਾ ਵੀ ਤੇਰੇ ਦਿਲ 'ਚ ਨੁਕਸ ਆ, ਡਾਕਟਰ ਨੇ ਕਹਿਤਾ। ਉਹ 7-8 ਸਾਲ ਮੈਂ ਲੈ ਕੇ ਤੁਰੀ ਫਿਰਦੀ ਰਹੀ, 7 ਲੱਖ ਰੁਪਈਆ ਲਾਤਾ। ਵੀ ਜੋ ਸੀ ਮਤਲਬ ਵੇਚ ਵੇਚ ਕੇ ਅਸੀਂ ਲੋਕਾਂ ਤੋਂ ਬਹੁਤ ਪੈਸਾ ਧੇਲਾ ਮੰਗਿਆ, ਬਹੁਤ ਅਸੀਂ ਵੀ ਜੋ ਜਿਵੇਂ ਵੀ ਹੋਈ ਅਸੀਂ ਕਰੀ ਗਏ।
ਤੇ ਮੈਂ ਆਪਦੀ ਗੁੜੀਆ ਬਚਾ ਲਈ, ਹੁਣ ਕੁੜੀਆ ਮੇਰੀ 10 ਸਾਲ ਦੀ ਆ, ਵਧੀਆ ਹੈ। ਉਦੋਂ ਬਾਅਦ ਮੁੜ ਕੇ ਮੈਂ ਮੁੰਡਾ ਰੱਬ ਤੋਂ ਮਸਾਂ ਵੀ ਮੰਗ ਕੇ ਲਿਆ ਹੈ, ਉਹਦਾ ਐਕਸੀਡੈਂਟ ਹੋ ਗਿਆ, ਉਹਦੇ ਜਿਹੜੀ ਰੀੜ ਇਹਦੀ ਸਿਰ ਦੀ ਖਲੋਪੜੀ ਆ, ਇਹ ਜੇ ਤਾਂ ਐਕਸੀਡੈਂਟ ਹੋ ਗਿਆ ਸੀਗਾ ਮੇਰਾ ਤੇ ਮੇਰੇ ਬੇਟੇ ਦਾ, ਤੇ ਉਹਦੇ ਚ ਮਤਲਬ ਆਹ ਤਰੇੜ ਪੈ ਗਈ, ਸਿਰ ਵੱਜਿਆ। ਹੁਣ ਇਹਦੇ ਵੱਲੋਂ ਪਰੇਸ਼ਾਨ ਆ ਤੇ ਕੁਛ ਮਤਲਬ ਵੀ ਜਦੋਂ ਮੈਂ ਇਹਨੂੰ ਵੇਖ ਲੈਨੀ ਆ, ਮੈਨੂੰ ਐ ਹੋ ਜਾਂਦਾ ਵੀ ਮੇਰੇ ਨਾਲ ਦੁਖੀ ਤਾਂ ਜ਼ਿਆਦਾ ਇਹ ਆ, ਵੀ ਚੱਲ ਮੈਂ ਤਾਂ ਹਾਲਾਤਾਂ ਨਾਲ ਲੜਦੀ ਲੜਦੀ ਇੱਥੋਂ ਤਾਈਂ ਆਈ ਗਈ। ਵੇਖ ਮਾਂ ਇਹਦੀ ਥੋੜੇ ਜਿਹੇ ਦਿਮਾਗੀ ਹਾਲਤ ਤੇ ਠੀਕ ਨੀ ਗੀ। ਗਾਂਹ ਇਹਨੇ ਵੀ ਜੋ ਮਤਲਬ ਬਚਪਨ ਤੋਂ ਇਹਨੇ ਕੰਮ ਕੀਤਾ, ਪੜ੍ਹਿਆ ਇਹ ਨੀਗਾ ਵੀ ਇਹਨੇ ਸੰਘਰਸ਼ ਹੀ ਕੀਤਾ, ਮੇਰੇ ਨਾਲੋਂ ਜ਼ਿਆਦਾ ਔਖਾ। ਮੈਂ ਕਹਿ ਦਿੰਦੀ ਆ ਵੀ ਚਲੋ 2 ਮਿੰਟ ਵੀਡੀਓ ਬਣਾ ਲੈਂਦੇ, ਹੱਸ ਖੇਡ ਲੈਂਦੇ, ਮਨ ਕਿਤੇ ਦੀ ਕਿਤੇ ਹੋ ਜਾਂਦਾ। ਮੈਂ ਇਹਨੂੰ ਕਿਹਾ ਵੀ ਇੱਕ ਤੂੰ ਸ਼ੌਂਕ ਪਾ ਲਾ ਹੈਂ, ਵੀ ਮੈਂ ਤੇਰੇ ਚਿਹਰੇ ਨਾਲ ਪਛਾਣੀ ਜਾਊਂਗੀ, ਤੂੰ ਮੇਰੇ ਚਿਹਰੇ ਨਾਲ ਪਛਾਣੀ ਜਾ। ਜਦੋਂ ਮੇਰੇ ਨਾਲ ਦੁਨੀਆ ਤਾਂ ਬਹੁਤ ਕੁਝ ਕਹਿੰਦੀ ਆ, ਵਿੱਚ ਹੁਣ ਸਾਡੇ ਰਿਸ਼ਤੇਦਾਰ ਸਾਨੂੰ ਕਹਿ ਦਿੰਦੇ ਆ ਕਿ ਦੂਜਾ ਲੋਕੀ ਐ ਬੋਲਦੇ ਆ ਤੁਹਾਨੂੰ, ਜਿਉਂ ਬੋਲਦੇ ਆ। ਮੈਂ ਕਿਹਾ ਕਿਸੇ ਨੇ ਨਾ ਤਾਂ ਕੋਈ ਲੋਕਾਂ ਨੇ ਆਣ ਕੇ ਦੇ ਕੇ ਜਾਣਾ ਤੇ ਨਾ ਹੀ ਕੋਈ ਵੀ ਰਿਸ਼ਤੇਦਾਰਾਂ ਨੇ। ਜਦੋਂ ਹੁਣ ਮੇਰੀ ਗੁੜੀਆ ਢਿੱਲੀ ਸੀ, ਉਦੋਂ ਮੈਨੂੰ ਕਿਸੇ ਨੇ ਸਾਥ ਨਹੀਂ ਦਿੱਤਾ। ਮੇਰਾ ਤੇ ਮੇਰੇ ਘਰ ਵਾਲਾ ਸੀ ਸਾਈਕਲਾਂ ਤੇ ਚਾਰਾਂ ਚਾਰਾਂ ਡਾਕਟਰਾਂ ਨੂੰ ਬਦਲਣਾ, ਲੈ ਕੇ ਜਾਣਾ ਕੁੜੀ ਨੂੰ ਮੇਰੀ ਨੂੰ, ਤੇ ਕਿਸੇ ਨੇ ਸਾਨੂੰ ਪੁੱਛਿਆ ਤੇ ਕਰਨੀ ਸੀਗਾ। ਤੇ ਅੱਜ ਮਾੜਾ ਮੋਟਾ ਵੀ ਚੱਲ ਰੱਬ ਨੇ ਵੀ ਰੋਟੀ ਖਾਣ ਜੋਗੇ ਕੀਤਾ ਹੈ। ਤੇ ਅੱਜ ਹੁਣ ਪਤਾ ਹੈ ਵੀ ਚਲੋ ਇਹ ਵੀਡੀਓ ਬਣਾਉਂਦੇ ਆ, ਵੀ ਵੀਡੀਓ ਚੱਲਦੀਆਂ, ਤਾਂ ਹੁਣ ਲੋਕ ਕਹਿ ਦਿੰਦੇ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ, ਤੂੰ ਐਂ ਕਰਦੀ, ਤੂੰ ਜਿਉਂ ਕਰਦੀ, ਮੂੰਹ ਤੇ ਕੁਛ ਆ ਤੇ ਚੋਰੀ ਕੁਛ ਆ। ਤੇ ਮੈਂ ਇਹਨੂੰ ਕਹਿ ਦਿੰਦੀ ਵੀ ਤੂੰ ਕਿਸੇ ਦੀ ਪਰਵਾਹ ਨਾ ਕਰੀ, ਵੇਖ ਵੀ ਜੇ ਤੇਰੀ ਅਸੀਂ ਬਾਂਹ ਫੜੀ ਆ ਤੇ ਤੈਨੂੰ ਹਮੇਸ਼ਾ ਤੈਨੂੰ ਅਸੀਂ ਨਾਲ ਹੀ ਰੱਖਾਂਗੇ, ਵੀ ਤੂੰ ਕਦੇ ਇਹ ਗੱਲ ਨਾ ਸੋਚੀ ਵੀ ਮੈਨੂੰ ਖਨੀ ਵੀ ਛੱਡ ਦੇਣਗੇ ਤੇ ਜਾਂ ਮੈਂ ਵੀ, ਕਿਉਂਕਿ ਇਹਦੀ ਮਾਂ ਤੋਂ ਤਾਂ ਰੋਟੀ ਲੈਂਦੀ ਨੀ ਗੀ। ਵਿਚਾਰਾ ਘਰਾਂ 'ਚ ਕੰਮ ਕਰਨ ਜਾਂਦਾ, ਹੁਣ ਸਿਆਲ ਆ, ਠੰਡਾ ਚੱਲਦੀਆਂ।
ਅੱਜ ਜਾਣਾ ਸੀਗਾ, ਅੱਜ ਤੁਹਾਡੇ ਕਰਕੇ ਅਟਕ ਗਿਆ।
ਵਿਆਹਾਂ 'ਚ ਮਤਲਬ ਵੀ ਭਾਂਡਾ ਠਿੱਕਰ ਦਾ ਕੰਮ ਕਰਦਾ, ਭਾਂਡੇ ਚੱਕਦਾ ਇਹ। ਲੋਕਾਂ ਦਾ ਕੋਈ ਭੋਗ ਨਹੀਂ ਛੱਡਿਆ ਭਾਂਡੇ ਮਾਂਜਣ ਵੱਲੋਂ, ਕੋਈ ਖੁਸ਼ੀ ਦਾ ਹੋਵੇ, ਕੋਈ ਗਮੀ ਦਾ ਹੋਵੇ, ਪੈਲਸਾਂ 'ਚ ਕੰਮ ਕਰਦਾ ਵਿਚਾਰਾ ਇਹ। ਤੇ ਮੈਂ ਤਾਂ ਇਹੀ ਗੱਲ ਕਹਿੰਨੀ ਆ ਵੀ ਥੋੜੀ ਜਿਹੀ ਸੋਚ ਨੂੰ ਬਦਲੋ, ਜੇ ਕਮੈਂਟ ਕਰਨੇ ਚੰਗੇ ਕਰਿਆ ਕਰੋ। ਬਾਕੀ ਗੱਲਾਂ ਮਿਹਨਤ, ਦੂਜੀ ਗੱਲ ਇਹ ਆ ਵੀ ਕਮੈਂਟ ਅਗਲਾ ਨਾ ਆਪਦੀ ਸੋਚ ਤੇ ਕਰਦਾ, ਜਿੱਦਾਂ ਦੀ ਉਹਦੀ ਸੋਚ ਆ ਅਗਲਾ ਉਦਾਂ ਦਾ ਕਮੈਂਟ ਕਰੂਗਾ। ਵੀ ਕੋਈ ਇਹ ਨਹੀਂਗਾ ਵੀ ਜੇ ਹੁਣ ਮੈਂ ਕਹਿੰਨੀ ਮੈਂ ਸਹੀ ਆ ਜਾਂ ਇਹ ਭਗਤ ਸਹੀ ਆ ਹਨਾ, ਤੇ ਵੀ ਲੋਕੀ ਸਾਨੂੰ ਚੰਗੇ ਕਮੈਂਟ ਕਰਨ। ਲੋਕੀ ਉਦਾਂ ਦੇ ਕਮੈਂਟ ਕਰਨਗੇ ਜਿੱਦਾਂ ਦਾ ਮਤਲਬ ਉਹਨਾਂ ਦੀ ਸੋਚ ਆ। ਜੇ ਉਹਨਾਂ ਦੀ ਗਲਤ ਸੋਚ ਆ, ਉਹਨਾਂ ਨੇ ਗਲਤ ਕਰਨੇ ਆ। ਵਿੱਚ ਬਹੁਤ ਸਹੀ ਕਮੈਂਟ ਕਰਦੇ ਜਿਹੜੇ ਸਪੋਰਟ ਕਰਦੇ ਆ ਤੇ ਵਧੀਆ ਕਮੈਂਟ ਕਰਦੇ ਆ।
ਰੋਕੀ ਉਹਨਾਂ ਕੋ ਬਾਈਆਂ ਨੂੰ ਕੋ ਬੋਲੋ ਨਾ, ਚੱਲੀ ਜਾਂਦੀ। ਤੇ ਭੈਣੇ, ਜਿਹੜਾ ਜਦੋਂ ਵੀ ਬਈ ਤੁਹਾਨੂੰ ਕਮੈਂਟ ਤੁਸੀਂ ਵੇਖਦੇ ਹੋ ਜਾਂ ਪਿੰਡ 'ਚ ਲੋਕ ਤੁਹਾਨੂੰ ਕੀ ਕੁਛ ਕਹਿੰਦੇ ਆ ਵੀਡੀਓ ਬਣਾ ਕੇ?
ਪਿੰਡ ਦੇ ਕਈ ਤਾਂ ਹੁਣ ਕਹਿੰਦੇ ਬਹੁਤ ਵਧੀਆ ਬਣਾਉਂਦੇ ਤੁਸੀਂ, ਤੇ ਕਈ ਕਹਿੰਦੇ ਤੁਸੀਂ ਇਹ ਕੀ ਰੱਥ ਫੜਿਆ ਤੁਹਾਡਾ। ਤੇ ਮੈਂ ਫਿਰ ਕਹਿੰਦਾ ਭੌਂਕੀ ਜਾਂਦੇ, ਭੌਂਕਦੇ।
ਛੇੜਦੇ ਵੀ ਆ?
ਹਾਂਜੀ। ਕਈ ਤਾਂ ਹੁਣ ਕਹਿੰਦੇ ਫੌਜੀ ਸਾਹਿਬ ਵੀ ਕਹਿੰਦੇ, ਸੂਬੇਦਾਰ ਵੀ ਕਹਿ ਦਿੰਦੇ ਜੀ।
ਹੋਰ ਕੋਈ ਕੁਛ ਕੀ ਕੁਛ ਬੋਲਦੇ ਆ, ਕੀ ਕੁਛ ਕਹਿੰਦੇ ਆ?
ਹੋਰ ਤਾਂ ਬਸ ਕਈ ਤਾਂ ਮੱਚਦੇ ਹੈ ਵੀ ਇਹ ਚੜ੍ਹ ਨਾ ਜਾਣ ਹੁਣ, ਚੜ੍ਹਾਈ ਨਾ ਹੋਵੇ।
ਇੱਕ ਦਿਨ ਇਹ ਚੱਲਿਆ ਸੀ ਕਿਤੇ, ਵਿਚਾਰਾ ਕੰਮ ਹੀ ਚੱਲਿਆ ਸੀਗਾ ਤੇ ਦੋ ਤਿੰਨਾਂ ਮੁੰਡਿਆਂ ਨੇ ਇਹਨੂੰ ਘੇਰ ਲਿਆ ਤੇ ਇਹਦਾ ਪੂਰਾ ਫੜ ਕੇ, ਹੁਣ ਇੰਨੀ ਠੰਡ ਆ, ਪੂਰਾ ਫੜ ਕੇ ਖਿੱਚਣ ਲੱਗ ਪਏ ਆਖੇ ਉਹਦੇ ਨਾਲ ਤਾਂ ਤੂੰ ਜ਼ਿਆਦਾ ਵੀਡੀਓ ਬਣਾਉਣਾ, ਸਾਡੇ ਨਾਲ ਵੀ ਬਣਾ। ਆਖੇ ਉਹ ਏਡੀ ਜਨਾਨੀ ਚੰਟਾ ਫਲਾਨਾ ਢਿਉਂਕਾ, ਵੀ ਜੇ ਕੱਲ ਨੂੰ ਪੈਸੇ ਆਉਣ ਲੱਗ ਪਏ ਤੈਨੂੰ ਨੀ ਕੁਛ ਵੀ ਵਿਤਨਾ। ਤੇ ਉਹਨਾਂ ਨੂੰ ਐ ਪੁੱਛਣ ਵਾਲਾ ਵੀ ਜਿਹੜੇ 9-10 ਸਾਲ ਹੋ ਗਏ ਅਸੀਂ ਇਕੱਠੇ ਜੁੜੇ ਆ, ਤੇ ਵੀ ਤੁਸੀਂ ਇਹਨਾਂ ਦਾ ਤੁਸੀਂ ਖਿਆਲ ਰੱਖਦੇ ਆ ਕਿ ਵੀ ਢਿੱਲ ਮੈਸਾ ਜੋ ਆ ਤੇ ਮੈਂ ਇਹਨਾਂ ਦਾ ਫਿਕਰ ਕਰਨਾ। ਹੁਣ ਮੈਂ ਇਹਨਾਂ ਨੂੰ ਸੱਦ ਸੱਦ ਕੇ, ਬੱਚਿਆਂ ਨੂੰ ਸੱਦ ਕੇ ਲਿਆਉਣਾ ਵੀ ਉਹਨਾਂ ਨੇ ਰੋਟੀ ਖਾਧੀ ਹੈ ਕਿ ਨਹੀਂ, ਉਹਨੂੰ ਪੁੱਛ ਕੇ ਉਹ ਕਿੱਥੇ ਆ ਹੈ। ਤੇ ਲੋਕੀ ਨਾ ਇਹਨੂੰ ਐ ਟਰੋਲ ਬਾਹਲਾ ਜ਼ਿਆਦਾ ਕਰਦੇ ਵੀਰ ਜੀ, ਬਾਹਲਾ ਜ਼ਿਆਦਾ ਪੁੱਜ ਕੇ ਸਹੀ ਸਹੀ ਪੁੱਛੇ ਬਾਹਰਲੇ ਜਿਹੜੇ ਆ ਬਹੁਤ ਜ਼ਿਆਦਾ ਸੰਯੋਗ ਦਿੰਦੇ, ਤੇ ਪਿੰਡ 'ਚ ਤਾਂ ਅੱਧੀ ਦੁਨੀਆ ਵੀ ਮੱਚਣ ਵਾਲੀ ਆ।
ਹਾਂ ਹਾਂਜੀ।
ਹਾਂਜੀ।
ਪਿੰਡ 'ਚ ਤੁਸੀਂ ਕਹਿੰਦੇ ਸੀ ਬਹੁਤ ਅਪਸ਼ਬਦ ਵੀ ਬੋਲਦੇ ਨੇ।
ਬਹੁਤ ਜ਼ਿਆਦਾ ਜੀ।
ਬੋਲ ਦਿੰਦੇ ਆ। ਅਸੀਂ ਫਿਰ ਕਹਿ ਦਿੰਦੇ
ਜਨਾਨੀ ਉਹ ਐ ਆ, ਤੂੰ ਐ ਆ, ਤੂੰ ਉਹਦੇ ਮਗਰ ਲੱਗਾ ਵੀ ਆ ਤੂੰ। ਮੈਂ ਤਾਂ ਇਹ ਗੱਲ ਕਹਿੰਦੀ ਵੀ ਮੈਂ ਸਹੀ ਆ, ਮੈਂ ਗਲਤ ਆ, ਮੈਂ ਆਪਦੇ ਬੱਚਿਆਂ 'ਚ, ਮੈਂ ਆਪਦੇ ਪਰਿਵਾਰ 'ਚ, ਹਨਾ। ਜੇ ਕਿਸੇ ਨੇ ਬੁਲਾਉਣਾ ਅਗਲਾ ਹੱਸ ਕੇ ਬੁਲਾ ਲੇ, ਤੇ ਜੇ ਕਿਸੇ ਨੇ ਨਹੀਂ ਬੁਲਾਉਣਾ ਤਾਂ ਅਗਲੇ ਦੀ ਮਰਜ਼ੀ ਹੈ ਨਾ।
ਬਈ ਤੁਹਾਡੀ ਕਿਵੇਂ ਦੀ ਜ਼ਿੰਦਗੀ ਹੈ, ਕਿਵੇਂ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਵੇਂ ਰਹੀ ਤੁਹਾਡੀ ਜ਼ਿੰਦਗੀ?
ਜ਼ਿੰਦਗੀ ਮੈਂ ਤਾਂ ਕਹਿੰਦਾ ਸਗਾਂ ਹੀ ਅਸੀਂ ਬਣਾਉਂਦੇ ਰਹੀਏ।
ਨਹੀਂ ਉਹ ਠੀਕ ਹੈ, ਤੁਸੀਂ ਤਾਂ ਬਣਾਉਂਦੇ ਰਹੋ, ਵੀ ਤੁਸੀਂ ਬਚਪਨ ਚੋਂ ਕਿਵੇਂ ਸੀਗੇ, ਕਿ ਕਿਵੇਂ ਰਿਹਾ ਤੁਹਾਡਾ ਜੀਵਨ?
ਬਚਪਨ ਤੋਂ ਜੀ ਪਹਿਲਾਂ ਮੈਂ ਡੈਡੀ ਦੇ ਹੁੰਦੇ ਤੋਂ ਹੀ ਬਹੁਤ ਕੰਮ ਕੀਤਾ। ਇੱਕ ਮੇਰਾ ਭਰਾ ਮਰ ਗਿਆ ਸੀਗਾ, ਇੱਕ ਮੇਰੀ ਭੈਣ ਮਰੀ, ਇੱਕ ਵਿਆਹਤੀ ਸੀਗੀ, ਤੇ ਮਾਂ ਦੀ ਹੁਣ ਨਿਗਾਹ ਬਣੀ ਵੀ ਹੈ। ਤੇ ਮੈਂ ਹੀ ਕੰਮ ਕਰਦਾ, ਉਹ ਤਾਂ ਕਰ ਨਹੀਂ ਸਕਦੀ ਕੁਛ। ਅੱਜ ਜਾਣਾ ਸੀ, ਅੱਜ ਫਿਰ ਤੁਹਾਡੇ ਆਉਣੇ ਕਰਕੇ ਰਹਿਣਾ ਪਿਆ ਮੈਨੂੰ।
ਨਹੀਂ ਤੁਸੀਂ ਬਚਪਨ ਤੋਂ ਹੀ ਕੰਮ ਕਰੀ ਜਾਂਦੇ ਹੋ?
ਹਾਂਜੀ, ਬਚਪਨ ਤੋਂ।
ਘਰ ਦਾ ਉਦੋਂ ਤੋਂ ਹੀ ਸਾਂਭਿਆ ਹੋਇਆ ਹੈ?
ਹਾਂਜੀ।
ਹੁਣ
ਬਚਪਨ ਤੋਂ ਹੀ ਜਾਣੀ ਕਿ ਇਹਨੇ ਸੰਘਰਸ਼ ਹੀ ਬਹੁਤ ਜ਼ਿਆਦਾ ਕੀਤਾ ਹੈ। ਬਚਪਨ ਤੋਂ ਮੈਨੂੰ ਕੱਲ ਨੂੰ 15ਵਾਂ ਸਾਲ ਲੱਗ ਜਾਣਾ ਸਾਡੇ ਵਿਆਹ ਨੂੰ, 5 ਤਰੀਕ ਤੋਂ। ਮੈਂ ਜਦੋਂ ਦਾ ਮਤਲਬ ਇਹਨਾਂ ਨੂੰ
ਘਰ ਤਾਂ ਮੇਰਾ ਇਸੇ ਰਾਤ ਹੀ ਉੱਧਰ ਪਰਲੇ ਪਾਸੇ।
ਜਦੋਂ ਦਾ ਮਤਲਬ ਮੈਂ ਇਹਨਾਂ ਨੂੰ ਵੇਹਨੀ ਹੈ ਨਾ, ਬਸ ਇਹ ਲੋਕਾਂ ਦੇ ਵਿਆਹਾਂ 'ਚ ਹੀ ਕੰਮ ਕਰਦੇ ਆ, ਪੈਲਸਾਂ 'ਚ ਵੀ ਜਾ ਕੇ ਭਾਂਡੇ ਧੋਣੇ ਆ।
ਉਦੋਂ ਦਾ ਇਹੀ ਕੰਮ ਕਰਦੇ?
ਬਸ ਇਹੀ ਕੰਮ ਕਰਦੇ, ਕਿਉਂਕਿ ਕੋਈ ਭਾਰਾ ਹੌਲਾ ਇਹਨਾਂ ਤੋਂ ਕੰਮ ਹੁੰਦਾ ਨੀਗਾ।
ਮਿਸਤਰੀਆਂ ਮੁਸਤਰੀਆਂ ਕੰਮ ਕਰ ਲਈਦਾ, ਜਿਹੜਾ ਕੰਮ ਮਿਲ ਜੇ ਕਰਦੇ ਰਹਿਣਾ।
ਵੀ ਜਾਂ ਕਹਿ ਦਈਏ ਵੀ ਜਾਂ ਕਹਿ ਦਈਏ ਰੇਹ ਕਰ ਲੋ, ਪਾ ਲੂਗਾ, ਸਪਰੇਅ ਕਰ ਲੂਗਾ, ਕੋਈ ਇਦਾਂ ਦਾ ਕੰਮ ਤਾਂ ਇਹ ਤੋਂ ਹੁੰਦਾ ਨੀਗਾ।
ਵੀਡੀਓ 'ਚ ਇਹਦੇ ਸਰੀਰ ਬਾਰੇ ਵੀ ਹੁੰਦੀ ਹੈ, ਬਾਈ ਦੇ ਬਾਰੇ ਗੱਲਾਂ ਕਰਦੇ ਆ? ਲੋਕ ਕਮੈਂਟ ਹੈ ਕੀ ਕੁਛ ਕਹਿੰਦੇ ਆ?
ਬਹੁਤ ਕੁਛ ਕਹਿੰਦੇ ਆ, ਬਹੁਤ ਜ਼ਿਆਦਾ ਕੁਛ ਕਹਿੰਦੇ। ਇੱਕ ਪਰਸੋਂ ਚੌਥੇ ਵੀਡੀਓ ਬਣਾਈ ਸੀ ਅਸੀਂ ਇੱਕ,
ਹੂੰ
ਤੇਰਾ ਸੇਮ ਸਾਈਜ਼ ਆ ਖਨੀ ਲੱਕ ਦਾ ਕੁਛ ਏਦਾਂ ਜਿਹੀ ਬਣਾਈ ਸੀ, ਤੇ ਉਹਦੇ ਤੇ ਕਮੈਂਟ ਕੀਤੇ, ਤੂੰ ਆਪਦਾ ਵੇਂਦਾ ਨਹੀਂ ਆਪ, ਤੂੰ ਫਲਾਨਾ ਨਹੀਂ ਵੇਂਦਾ, ਤੂੰ ਟਿਉਂਕਾ ਨਹੀਂ ਵੇਂਦਾ।
ਹੂੰ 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 ਹੂੰ
ਕਾਰਨ ਪਤਾ ਕੀ, ਉਹ ਇਹ ਨਹਾਉਣ ਲੱਗਾ ਸੀ ਤੇ ਇਹਨੇ ਕਮੀਜ਼ ਉਤਾਰਿਆ ਤੇ ਮੈਂ ਇਹਨੂੰ ਕਿਹਾ ਵੀ ਮੈਂ ਖਾਣ ਤਾਂ ਤੂੰ ਕੱਪੜੇ ਲਾਏ, ਮੈਂ ਕਿਹਾ ਵੀਡੀਓ ਨਾ ਬਣਾ ਕੇ ਇੱਕ, ਮੈਂ ਕਿਹਾ ਇਸ ਗੀਤ ਤੇ, ਕਹਿੰਦਾ ਚੱਲ ਬਣਾ ਲੈਨੇ ਆ।
ਹੂੰ
ਤੇ ਬਹੁਤ ਕੁਛ ਇਹਦੇ ਸਰੀਰ ਬਾਰੇ ਕਹਿੰਦੇ ਆ। ਮੈਂ ਤਾਂ ਇਹ ਗੱਲ ਕਹਿੰਦੀ ਆ ਕਿ ਇਹਨਾਂ ਦੀ ਬਣਤੀ ਏਦਾਂ ਦੀ ਆ, ਇਹਦੀ ਮਾਂ ਵੀ ਏਦਾਂ ਦੀ ਆ, ਇਹਦੀ ਭੈਣ ਵੀ ਏਦਾਂ ਦੀ ਆ ਸਰੀਰ ਪੱਖੋਂ, ਤੇ ਇਹਦਾ ਜਿਹੜਾ ਭਰਾ ਦੀ ਡੈਥ ਹੋਈ ਉਹ ਵੀ ਏਦਾਂ ਦਾ ਸੀ, ਤੇ ਇਹਦਾ ਡੈਡੀ ਵੀ ਏਦਾਂ ਦਾ ਹੀ ਆ।
ਹੂੰ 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 ਅੱਛਾ, ਸਾਰੇ ਸਰੀਰ ਪਰਿਵਾਰ ਦਾ।
ਹਾਂ, ਸਾਰੇ ਸਰੀਰ,
ਹਾਂ।
ਹਾਂਜੀ ਹਾਂਜੀ, ਹੱਡੀ ਇਹੋ ਜਿਹੀ।
ਹਾਂ ਸਾਰੇ ਸਰੀਰ ਇਹਨਾਂ ਦੇ ਹੀ ਆ, ਹੱਡੀ ਇਹਨਾਂ ਦੀ ਇਹੋ ਜਿਹੀ ਆ।
ਹਾਂਜੀ ਹਾਂਜੀ
ਇੱਕ ਮਿੰਟ ਰੁਕੋ। ਭੈਣ ਜੀ, ਜਦੋਂ ਤੁਹਾਨੂੰ ਫਿਰ ਕੀ ਫੀਲ ਹੁੰਦਾ ਜਦੋਂ ਲੋਕ ਹਨਾ ਇਸ ਤਰੀਕੇ ਨਾਲ ਬੋਲਦੇ ਆ ਤੁਹਾਡੀ ਜ਼ਿੰਦਗੀ ਬਾਰੇ ਵੀ ਜਾਣਦੇ ਨਹੀਂ? ਹੁਣ ਮੈਂ ਤੁਹਾਡਾ ਘਰ ਦੇ ਹਾਲਾਤ ਦੇਖ ਰਿਹਾ ਵੀ ਘਰ 'ਚ ਵੀ ਛੱਤ ਵੀ ਪੂਰੀ ਪ੍ਰੋਪਰ ਤਰੀਕੇ ਨਾਲ ਨਹੀਂ, ਕਿਤੇ ਬਾਲੇ ਆ, ਕਿਤੇ ਟੀਨ ਆ, ਹਨਾ, ਤੇ ਲੋਕਾਂ ਨੂੰ ਇਹ ਹਾਲਾਤ ਤਾਂ ਨਹੀਂ ਪਤਾ।
ਨਹੀਂ ਵੀਰ ਜੀ,
ਹਾਂਜੀ ਹਾਂਜੀ।
ਹੂੰ
ਲੋਕਾਂ ਨੂੰ ਨਾ ਮਤਲਬ ਐ ਪਤਾ ਹੁੰਦਾ ਵੀ ਜੇ ਹੱਸਦਿਆਂ ਨੂੰ ਵੇਖ ਲੈਣਾ, ਉਹਨਾਂ ਨੂੰ ਐ ਹੋਣਾ ਵੀ ਇਹ ਬਹੁਤ ਜ਼ਿਆਦਾ ਖੁਸ਼ ਅੰਦਰੋਂ, ਹਨਾ।
ਹੂੰ ਹੂੰ
ਕਿਸੇ ਨੂੰ ਕਿਸੇ ਦੇ ਦੁੱਖ ਬਾਰੇ ਨਹੀਂ ਪਤਾਗਾ।
ਹੂੰ
ਇੰਨੇ ਕੁ ਮੈਂ ਮਾੜੇ ਦੁੱਖ ਵੇਖੇ ਵੀ ਮੈਂ ਕੁਛ ਕਹਿ ਨਹੀਂ ਸਕਦੀ।
ਚੁੱਪ ਕਰ, ਚੁੱਪ ਕਰ ਉਹ ਭਾਬੀ, ਚੁੱਪ ਕਰ।
ਅਸ ਪਹਿਲਾਂ ਤਾਂ ਭੱਠੇ ਦਾ ਕੰਮ ਬਹੁਤ ਜ਼ਿਆਦਾ ਮੈਂ ਕੀਤਾ।
ਹੂੰ
ਮੇਰੇ ਵਿਆਹ ਨੂੰ 16 ਦਿਨ ਹੋਏ ਸੀ ਜਦੋਂ ਦਾ ਮੈਂ ਭੱਠੇ ਦਾ ਕੰਮ ਕਰਾਇਆ ਇਹਨਾਂ ਨੇ।
ਹੂੰ ਪਰਿਵਾਰ ਲਈ ਤਾਂ ਕਰਨਾ ਹੀ ਪੈਂਦਾ ਨਾ ਬੰਦੇ ਨੂੰ ਕੰਮ ਕਾਰ।
ਬਾਈ ਕਰਨਾ ਪੈਂਦਾ, ਮੈਂ ਤਾਂ ਹੱਦ ਤੋਂ ਵੱਧ ਤਕਲੀਫਾਂ ਵੇਖਾਂਗਾ। ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਮੈਂ ਇਹ ਨਹੀਂ ਕਹਿੰਦੀ ਵੀ ਕਰਮ ਨਹੀਂ ਹੁੰਦੇ ਨਾ।
ਹੂੰ
ਕਾਰਨ ਪਤਾ ਕੀ ਆ ਵੀਰ ਜੀ, ਜਿੱਥੇ ਬੰਦੇ ਨੂੰ ਸਪੋਰਟ ਘਰਦਿਆਂ ਦੀ ਹੋਵੇ ਤੇ ਸਭ ਤੋਂ ਜ਼ਿਆਦਾ ਧੀ ਨੂੰ ਤਾਂ ਪੇਕਿਆਂ ਦੀ ਸਪੋਰਟ ਹੁੰਦੀ ਆ।
ਹੂੰ ਹੂੰ
ਮੇਰੇ ਪੇਕਿਆਂ ਦੇ ਅਸੀਂ ਪੰਜ ਭੈਣਾਂ, ਸਾਨੂੰ ਪੰਜਾਂ ਭੈਣਾਂ ਨੂੰ ਸਪੋਰਟ ਨਹੀਂ ਕਿਸੇ ਦੀ ਵੀ ਪਿੱਛੋਂ ਤਾਂ।
ਹੂੰ ਹੂੰ
ਵੀ ਮੈਂ ਤੈਨੂੰ ਸਹੀ ਦੱਸਾਂ ਵੀਰ ਜੀ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਕਿ ਮੇਰੇ ਡੈਡੀ ਨੂੰ ਮਤਲਬ ਵੀ ਮੈਂ 11 ਸਾਲਾਂ ਦੀ ਸੀ, ਤਿੰਨ ਭੈਣਾਂ ਮੈਥੋਂ ਵੱਡੀਆਂ ਤੇ ਇੱਕ ਮੈਥੋਂ ਛੋਟੀ ਆ, ਤੇ ਅਸੀਂ ਪੰਜ ਭੈਣਾਂ ਦੋ ਭਰਾ ਏ ਮੇਰੇ।
ਹੂੰ ਹੂੰ ਹੂੰ
ਤੇ ਮੈਂ ਇੰਨੇ ਕੁ ਪਿੱਛੇ ਵੀ ਆਪਦੇ ਦੁੱਖ ਦੇਖੇ ਆ ਨਾ ਵੀ ਮੈਂ ਕਹਿਣ ਸੁਣਨ ਤੋਂ ਮੈਂ ਲੋਕਾਂ ਦੇ ਅਸੀਂ ਘਰਾਂ 'ਚ ਸੱਤਾਂ ਸੱਤਾਂ ਘਰਾਂ ਦੇ ਕੰਮ ਕਰਨ ਜਾਣਾ, ਇੱਕ ਦਿਨ 'ਚ ਪਿੰਡ ਦਾ ਗੇੜਾ ਦੇ ਦੇਣਾ ਅਸੀਂ।
ਇੱਕ ਦਿਨ ਚ? ਹੂੰ ਮਤਲਬ ਸਵੇਰ ਉੱਠ ਬਹਿਣਾ ਤੇ ਇੱਕ ਦਿਨ ਵੇੜ ਕੇ ਦੂਜਾ ਹੈ।
ਹਾਂ ਹਾਂ, ਇਹ ਅਸੀਂ ਸੁਬਾਹ ਉੱਠ ਖੜਨਾ, ਸਾਡੀ ਮੰਮੀ ਨੇ ਕਹਿ ਦੇਣਾ ਵੀ ਚਾਹ ਪੀ ਲਓ ਤੇ ਚਲੋ ਫਲਾਨਿਆਂ ਦੇ ਵੀ ਵੇਲਾ।
ਹੂੰ
ਇੰਨੇ ਸਿਆਲਾਂ ਦੇ ਦਿਨਾਂ 'ਚ ਧੁੰਦ ਪੈਂਦੀ ਹੁੰਦੀ ਸੀ ਤੇ ਸਾਡੇ ਮਤਲਬ ਨਿੱਕੀਆਂ ਨਿੱਕੀਆਂ ਖੇਸੀਆਂ ਲਈਆਂ ਹੋਣਗੀਆਂ, ਜੇ ਤਾਂ ਅਸੀਂ ਅੱਗੇ ਨੂੰ ਖਿੱਚ ਲੈਣੀ ਖੇਸੀ, ਪਿੱਛੋਂ ਨੰਗੀਆਂ ਹੋ ਜਾਣਾ, ਜੇ ਪਿੱਛੋਂ ਅਸੀਂ ਖਿੱਚਣੀ ਤੇ ਅੱਗੋਂ ਨੰਗੀਆਂ ਹੋ ਜਾਣਾ, ਤੇ ਚੱਪਲਾਂ ਪਾਈਆਂ ਹੁੰਦੀਆਂ ਸੀਗੀਆਂ।
ਹੂੰ ਹੂੰ ਹੂੰ
ਅਸੀਂ ਬਹੁਤ ਜ਼ਿਆਦਾ ਆਪਦੀ ਜ਼ਿੰਦਗੀ ਨਾਲ ਸ਼ੁਰੂ ਤੋਂ ਸੰਘਰਸ਼ ਕੀਤਾ।
ਹੂੰ
ਤੇ ਅਸੀਂ ਸੱਤਾਂ ਸੱਤਾਂ ਅੱਠ ਅੱਠ ਘਰਾਂ ਦਾ ਕੰਮ ਕਰਕੇ ਆਉਣਾ, ਫਿਰ ਉਹਨੇ ਮੇਰੀ ਮਾਂ ਨੇ ਲੈ ਜਾਣਾ ਵੀ ਚਲੋ ਫਲਾਣੇ ਦੇ ਕੁੱਪੀ ਲਿਪ ਕੇ ਆਉਣੀ ਆ, ਫਲਾਣੇ ਦੇ ਟਿੰਡੇ ਕੱਢ ਕੇ ਆਉਣੇ, ਤੋਂ ਟਿੰਡਿਆਂ ਦਾ ਜ਼ਿਆਦਾ ਉਹ ਹੁੰਦਾ ਸੀਗਾ, ਫਲਾਣੇ ਦੇ ਪੱਠੇ ਵੱਢਣ ਜਾਣਾ, ਫਲਾਣੇ ਦੀ ਕਪਾਹ ਚੁਗਣ ਜਾਣੀ, ਵੀ ਅਸੀਂ ਬਹੁਤ ਜ਼ਿਆਦਾ ਕੰਮ ਕੀਤਾ। ਤੇ ਮੈਂ ਸੱਚ ਪੁੱਛੇ ਮੈਂ ਤਾਂ ਪੜ੍ਹੀ ਵੀ ਨੀ ਗੀ। ਮੈਨੂੰ ਪੰਜਵੀਂ ਚ, ਚੌਥੀ ਪੰਜਵੀਂ ਚ ਸੀਗੀ ਜਦੋਂ ਮਤਲਬ ਡੈਡੀ ਦੀ ਡੈਥ ਹੋਈ ਹੈ ਤੇ ਮੈਂ ਹਟ ਗਈ ਸੀਗੀ। ਤੇ ਜਦੋਂ ਮੈਂ ਅੱਗੇ ਪੜ੍ਹਨਾ ਸੀ ਤੇ ਮੇਰੀ ਮਾਂ ਨੇ ਮੈਨੂੰ ਕਹਿਤਾ, ਕਹਿੰਦੀ ਵੀ ਪੜ੍ਹਾਈਆਂ ਇੱਥੇ ਛੱਡ ਦਿਓ ਤੁਸੀਂ, ਲੋੜ ਨਹੀਂ। ਹੁਣ ਕਈ ਕਈ ਵਾਰ ਮੈਨੂੰ ਨਹੀਂ ਕਿਸੇ ਕਮੈਂਟ ਦੀ ਸਮਝ ਆਉਂਦੀ ਤੇ ਮੈਂ ਆਪਦੀ ਕੁੜੀ ਤੋਂ ਪੜ੍ਹਾਉਣੀ ਆ। ਮੈਨੂੰ ਜੇ ਨਹੀਂ ਸਮਝ ਆਉਂਦੀ ਗੀ ਤੇ ਮੈਂ ਆਪਦੀ ਕੁੜੀ ਤੋਂ ਪੜ੍ਹਾ ਲੈਂਦੀ ਆ।
ਤੁਹਾਨੂੰ ਫਿਰ ਕਿਵੇਂ ਮਹਿਸੂਸ ਹੁੰਦਾ ਵੀ ਜਦੋਂ ਕੁੜੀ ਤੁਹਾਡੀ ਪੜ੍ਹਦੀ ਹੈ, ਗਲਤ ਕਮੈਂਟ ਹੈ?
ਜਦੋਂ ਮੇਰੀ ਕੁੜੀ ਪੜ੍ਹਦੀ ਆ, ਉਹ ਪੜ੍ਹਦੀ ਪੜ੍ਹਦੀ ਤੇ ਰੁਕ ਜਾਂਦੀ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਗਲਤ ਹੋਊਗਾ ਤੇ ਮੈਂ ਫੜ ਕੇ ਫੋਨ ਤੇ ਮੈਂ ਡਿਲੀਟ ਕਰ ਦਿੰਨੀ ਆ। ਹਾਂ।
ਤੇ ਭੈਣੇ, ਜਦੋਂ ਤੁਸੀਂ ਸ਼ੁਰੂ ਚ ਉਦੋਂ ਕੰਮ ਕੀਤਾ ਵੀ ਹਨਾ, ਸੱਤ ਸੱਤ ਘਰਾਂ 'ਚ ਕੀਤਾ, ਸਾਰੇ ਬੰਦੇ ਚੰਗੇ ਵੀ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ।
ਹਾਂਜੀ।
ਹਾਂਜੀ।
ਤੇ ਉਦੋਂ ਵੀ ਫਿਰ ਤੁਹਾਡੇ ਨਾਲ ਕੁਝ ਐਸੀਆਂ ਵੀ ਗੱਲਾਂ ਹੋਈਆਂ ਹੋਣਗੀਆਂ ਨਾ ਵੀ ਬਹੁਤ ਗਰੀਬਾਂ ਦੀਆਂ ਜਿਹੜੀਆਂ ਹਨਾ ਵੀ ਗਰੀਬਣੀਆਂ ਕੁੜੀਆਂ ਨਾਲ ਜਾਂ ਉਹਨਾਂ ਨਾਲ ਵੀ ਇਹੋ ਜਿਹੇ ਹਾਲਾਤ ਵੀ ਬਹੁਤ ਹੋ ਜਾਂਦੇ ਆ ਹਨਾ।
ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਰੇ। ਤੁਰਿਆ ਜਾਂਦਿਆਂ ਨੂੰ ਮਤਲਬ ਜਿੱਥੇ ਚਾਰ ਬੰਦੇ ਬੈਠੇ ਹੋਣੇ ਜਾਂ ਉੱਥੇ ਮੁੰਡੇ ਖੜੇ ਹੋਣੇ, ਚਾਰਾਂ ਮੁੰਡਿਆਂ ਨੇ ਛੇੜਨਾ, ਕਿਉਂਕਿ ਨੌਜਵਾਨ ਕੁੜੀਆਂ ਨੂੰ ਹਰੇਕ ਹੀ ਅਗਲਾ ਤਕਾਉਂਦਾ ਹੈ।
ਹੂੰ। ਹੂੰ।
ਤੇ ਸਾਡੀ ਮਾਂ ਨੇ ਪਤਾ ਕੀ ਕਰਨਾ, ਮਤਲਬ ਜਦੋਂ ਸਾਡਾ ਡੈਡੀ ਮਰਿਆ ਮਰਿਆ ਨਾ, ਤੇ ਸਾਡੇ ਇੱਕ ਕਮਰਾ ਹੀ ਸੀਗਾ ਤੇ ਅਸੀਂ ਸੱਤ ਭੈਣ ਭਰਾ, ਪੰਜ ਭੈਣਾਂ ਤੇ ਦੋ ਭਰਾ, ਤੇ ਛੋਟੇ ਛੋਟੇ ਸੀ ਜਦੋਂ ਸਾਡਾ ਡੈਡੀ ਦੀ ਡੈਥ ਹੋਈ ਆ।
ਹੂੰ। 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 ਹੂੰ।
ਮੇਰੀ ਮੰਮੀ ਨੇ ਕਹਿ ਦੇਣਾ ਨਾ ਦੂਜਾ ਘਰ ਚਲੋ ਸਾਰੇ ਪਿਸ਼ਾਬ ਕਰਨ ਚੱਲੋ, ਜਿਹਨੇ ਜਿਹਨੇ ਜਾਣਾ ਰਾਤ ਨੂੰ, ਗਰਮੀਆਂ 'ਚ ਵੀ ਅਸੀਂ ਸਾਰਿਆਂ ਨੇ ਕਰਿਆ ਹੋਣਾ, ਤੇ ਉਹਨੇ ਅੰਦਰੋਂ ਕੁੰਡੀ ਲਾ ਕੇ ਤੇ ਜਿੰਦਾ ਲਾ ਲੈਣਾ ਵੀ ਨਾ ਮੈਨੂੰ ਕੋਈ ਮਾੜਾ ਕਵੇ ਤੇ ਨਾ ਮੇਰੀਆਂ ਧੀਆਂ ਨੂੰ ਮਾੜਾ ਕਵੇ।
ਹੂੰ। ਹੂੰ। ਅੱਛਾ। ਹੂੰ।
ਫੇਰ ਜਦੋਂ ਮਤਲਬ ਜਿੰਨੇ ਵਾਰਾ ਵੀ ਉੱਠਣਾ ਸੀ ਸਾਰਿਆਂ ਨੇ, ਸੱਤਾਂ ਭੈਣ ਭਰਾਵਾਂ ਨੇ ਤੇ ਅੱਠਵੀਂ ਸਾਡੀ ਮਾਂ ਨੇ ਐ ਉੱਠ ਕੇ ਬਾਥਰੂਮ ਜਾਣਾ ਤੇ ਫੇਰ ਆਣ ਕੇ ਲੋਕਾਂ ਨੇ ਮੇਰੀ ਮਾਂ ਨੂੰ ਵੀ ਬਹੁਤ ਕੁਛ ਕਿਹਾ।
ਹੂੰ।
ਚਲੋ ਆਪਾਂ ਨੀ ਕਹਿੰਦੇ ਹਨਾ, ਉਹਨੇ ਹੱਕ ਹਲਾਲ ਦੀ ਕਮਾਈ ਨਾਲ ਸਾਨੂੰ ਵਿਆਹ ਤਾਂ ਸਾਡੇ ਕੁਛ ਤਾਂ ਮੇਰੇ ਭੈਣਾਂ ਦੇ ਕਲੱਬ 'ਚ ਵਿਆਹ ਹੋਏ ਆ ਤੇ ਕੁਛ ਮਤਲਬ ਵੀ ਉਹਨੇ ਚੁੰਨੀ ਚੜਾਵੇ ਕੀਤੀ।
ਹੂੰ।
ਮੇਰੇ ਇੱਥੇ ਪੰਜ ਗਰਾਈ, ਵੱਡੀ ਪੰਜ ਗਰਾਈ ਕਲਾਂ, ਇੱਥੇ ਮੈਨੂੰ ਵੇਖਣ ਆਏ ਸੀ ਜਦੋਂ ਮਤਲਬ ਲੈ ਆਏ ਸੀ, ਮੇਰਾ ਵੀ ਚੁੰਨੀ ਚੜਾਵਾ ਹੀ ਹੋਇਆ।
ਹੂੰ। ਇੱਕ ਵਿਚਾਰੀ ਇਕੱਲੀ ਔਰਤ ਕਿਵੇਂ ਇੰਨੇ ਬੱਚਿਆਂ ਦਾ ਵਿਆਹ ਕਰ ਵੀ ਕਿਵੇਂ ਸਕਦੀ ਹੈ ਹਨਾ?
ਹਾਂਜੀ, ਬਹੁਤ ਮੈਂ ਹਾਂ।
ਹਾਂਜੀ।
ਤੇ ਹੁਣ ਮਤਲਬ ਵੀ ਦੁਨੀਆ ਨੂੰ ਤਾਂ ਏਦਾਂ ਲੱਗਦਾ ਵੀ ਖਣੀ ਬਹੁਤ ਜ਼ਿਆਦਾ ਖੁਸ਼ ਆ। ਮੈਨੂੰ ਤਾਂ ਇਹ ਦੁੱਖ ਆਉਂਦਾ ਵੀ ਆਪਾਂ, ਮੈਂ ਤਾਂ ਪਿੱਛੇ ਵੀ ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਸੀ ਨਾ, ਤੇ ਮੈਂ ਤਾਂ ਜਿਉਂ ਵਿਆਹੀ ਹਾਂ, ਮੈਂ ਤਾਂ ਅੱਗੇ ਵੀ ਦੁੱਖ ਹੀ ਝੱਲੇ ਆ।
ਹੂੰ।
ਜਿੱਦਣ ਮੇਰੇ ਡੈਡੀ ਦੀ ਡੈਥ ਹੋਈ ਆ ਤੇ ਮੇਰੀ ਮਾਂ ਨੂੰ ਆਂਦਾ ਸੀ, ਕਹਿੰਦਾ ਵੀ ਦਿਹਾੜੀਦਾਰ ਦੇ, ਕਹਿੰਦਾ ਸੀ ਰਿਸ਼ਤਾ ਨਹੀਂ ਕਰਨਾ। ਮੇਰੀ ਭੈਣ ਇੱਕ ਵਿਆਹੀ ਸੀ, ਚਾਰ ਰਹਿ ਗਈਆਂ ਸੀ।
ਹੂੰ।
ਕਹਿੰਦਾ ਦਿਹਾੜੀਦਾਰ ਦੇ ਰਿਸ਼ਤਾ ਨਹੀਂ ਕਰਨਾ, ਮੇਰੀਆਂ ਕੁੜੀਆਂ ਨੇ ਬਹੁਤ ਕੰਮ ਕੀਤੇ।
ਹੂੰ।
ਐ ਉਹਨੇ ਕਿਹਾ। ਤੇ ਪਰ ਜਿੱਥੇ ਵੀ ਉਹੀ ਗੱਲ, ਰੱਬ ਨੇ ਸੰਜੋਗ ਲਿਖੇ ਹੋਣ, ਹਨਾ। ਤੇ ਜਦੋਂ ਮੈਂ 16 ਦਿਨ ਹੋਏ ਸੀ ਮੇਰੇ ਵਿਆਹ ਨੂੰ ਤੇ ਮੈਂ ਇੱਟਾਂ ਇਹਨਾਂ ਨਾਲ ਗਈ ਕਢਾਉਣ, ਤੇ ਮੈਂ ਥੋੜੇ ਜਿਹੇ ਦਿਨਾਂ ਬਾਅਦ ਮੈਂ ਆਪਣੀ ਮੰਮੀ ਨੂੰ ਮਿਲਣ ਗਈ ਤੇ ਚੂੜੇ ਵਿੱਚੋਂ ਨਾ ਮੇਰੇ ਨਗ ਨਿਕਲੇ ਸੀ ਤੇ ਉਹ ਚ ਗਾਰਾ ਫਸਿਆ ਸੀ। ਮੇਰੀ ਮੰਮੀ ਆਂਦੀ, ਤੂੰ ਇੱਟਾਂ ਕੱਢਣ ਲੱਗ ਪਈ? ਮੈਂ ਕਿਹਾ ਵੀ ਨਹੀਂ ਮੰਮੀ, ਮੈਂ ਕਿਹਾ ਤੈਨੂੰ ਕੌਣ, ਮੈਂ ਕਿਹਾ ਮੈਂ ਤਾਂ ਕਿਤੇ ਕਿਤੇ ਚੌੜ ਕਰ ਲੈਣੀ ਹੁੰਦੀ ਆ। ਕਹਿੰਦੀ ਮੈਨੂੰ ਪਤਾ ਹੈ, ਕਹਿੰਦੀ ਤੇਰੇ ਪਿਓ ਨੇ ਕਿਹਾ ਸੀ ਵੀ ਭੱਠੇ ਵਾਲੇ ਦੇ ਰਿਸ਼ਤਾ ਨਹੀਂ ਕਰਨਾ। ਕਹਿੰਦੀ ਹੈ ਕਿ ਮੈਨੂੰ ਤਾਂ ਪਤਾ ਨਹੀਂ ਸੀਗਾ। ਤੇ ਬਸ ਅੱਜ ਦੇ ਬਦਲਦੇ ਚ ਬਦਲਦਾ ਗਿਆ, ਬਦਲਦੇ ਗਿਆ ਤੇ ਅੱਜ ਉਹ ਦਿਨ ਵੀ ਮੈਨੂੰ ਤਾਂ ਯਾਦ ਆਉਂਦੇ ਆ ਜਿਹੜੇ ਮਤਲਬ ਵੀ ਪਿੱਛੇ ਤੋਂ ਲੈ ਕੇ ਜਦੋਂ ਨਾ ਕੋਈ ਅੱਜ ਦੁੱਖ ਹੋਵੇ, ਮੈਨੂੰ ਪਿਛਲੀਆਂ ਗੱਲਾਂ ਯਾਦ ਆਉਂਦੀਆਂ। ਮੈਨੂੰ ਅੱਜ ਦਾ ਦੁੱਖ ਨਹੀਂ ਯਾਦ ਆਉਂਦਾ ਹੁੰਦਾ ਵੀ ਮੈਂ ਅੱਜ ਦੀ ਦੁੱਖ ਦੀ ਘੜੀ 'ਚ ਆ। ਮੈਨੂੰ ਪਿਛਲੀਆਂ ਗੱਲਾਂ ਯਾਦ ਆਉਂਦੀਆਂ ਹੁੰਦੀਆਂ ਵੀ ਮੈਂ ਸ਼ੁਰੂ ਤੋਂ, ਮੇਰੀ 35 ਸਾਲ ਦੀ ਉਮਰ ਆ, ਤੇ ਮੈਨੂੰ ਪਿਛਲੇ ਤੋਂ ਐ ਯਾਦ ਆਉਂਦੇ ਨੇ ਵੀ ਮੈਂ ਪਿੱਛੇ ਤੋਂ ਹੀ ਦੁੱਖ ਵੇਖਿਆ ਵੀ ਰੱਬ ਨੇ ਨਾ ਪੜ੍ਹਾਈ ਲਿਖਾਈ ਸਾਡੇ ਕਰਮਾਂ 'ਚ ਸੀ, ਨਾ ਕੋਈ ਚੱਜ ਦਾ ਲੀੜਾ ਕੱਪੜਾ ਕਰਮਾਂ 'ਚ ਸੀ ਤੇ ਨਾ ਕੋਈ ਚੱਜ ਦਾ ਖਾਣਾ ਹੰਡਾਉਣਾ ਕਰਮਾਂ 'ਚ ਸੀ। ਵੀ ਵਿਆਹ ਕਰਵਾ ਕੇ ਤੇ ਮੈਂ 7 ਸਾਲ ਇਹਨਾਂ ਨਾਲ ਕੰਮ ਕਰਾਇਆ ਭੱਠੇ ਦਾ। ਉਦੋਂ ਬਾਅਦ ਮੁੜ ਕੇ ਮੈਂ ਜਵਾਕ ਦੇ ਸੰਘਰਸ਼ 'ਚ ਰਹੀ ਵੀ ਬਰਾਬਰ ਜਵਾਕ ਦੇ ਦੇਵੇ, ਦੇਤਾ। ਮੁੜ ਕੇ ਮੈਂ ਗਾਂਹ ਕੁੜੀ ਦੇ ਸੰਘਰਸ਼ 'ਚ ਰਹੀ ਵੀ ਇਹ ਠੀਕ ਹੋ ਜੇ। ਤੇ ਅੱਜ ਕੁੜੀ ਮੇਰੀ 10 ਸਾਲ ਦੀ ਆ ਤੇ ਬਸ ਅੱਗੇ ਦੇਖੋ ਜੇ ਕਰਮਾਂ 'ਚ ਸੁੱਖ ਹੋਇਆ।
ਭੈਣੇ, ਜਦੋਂ ਹਨਾ ਚਲੋ ਦੁਨੀਆ ਨੂੰ ਨਹੀਂ ਪਤਾ ਵੀ ਤੁਹਾਡਾ ਦਿਓਰ ਭਰਜਾਈ ਦਾ ਰਿਸ਼ਤਾ ਹੈ, ਇੱਥੋਂ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਤੁਹਾਡੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੈ ਵੀ ਦਿਓਰ ਭਰਜਾਈ ਦਾ ਰਿਸ਼ਤਾ ਹੈ। ਫਿਰ ਤੁਹਾਨੂੰ ਤੁਹਾਡੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਵੀ ਤੂੰ ਕੀ ਕਿਹੜੇ ਮਾੜੇ ਕੰਮਾਂ 'ਚ ਲੱਗੀ ਹੋਈ ਹੈ ਵੀ ਤੂੰ ਇਹਨੂੰ ਕਿਉਂ?
ਨਹੀਂ, ਜਦੋਂ ਵੀਰ ਜੀ ਇਹ 10 ਸਾਲ ਹੋ ਗਏ ਨਾ ਸਾਡੇ ਮਤਲਬ ਵੀ ਇੱਥੇ ਰਹਿੰਦਿਆਂ ਨੂੰ, ਰਿਸ਼ਤੇਦਾਰੀ ਵਾਲੇ ਸਾਰੇ ਆਉਂਦੇ ਜੇ ਘਰੇ ਤੇ ਦੇਖਭਾਲ ਨਾਲ ਮੇਰੇ ਇਹ ਕਰਦਾ ਹੁੰਦਾ, ਕੋਈ ਚੀਜ਼ ਵਕਤ ਫੜਾਉਣੀ ਕਰਨੀ।
ਹੂੰ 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 ਹੂੰ
ਤੇ ਹੁਣ ਰਿਸ਼ਤੇਦਾਰੀ 'ਚ ਮੇਰੇ ਭਰਾ ਦਾ ਵਿਆਹ ਸੀ ਆ ਪਿੱਛੇ, ਤੇ ਨਾਲ ਗਿਆ, 4 ਦਿਨ ਅਸੀਂ ਵਿਆਹ 'ਚ ਰਹੇ, ਨਾਲ ਹੀ ਰਿਹਾ।
ਹੂੰ ਹੂੰ
ਸਾਰੇ ਰਿਸ਼ਤੇਦਾਰਾਂ ਨੂੰ ਪਤਾ ਹੈ।
ਹੂੰ।
ਹਾਂ, ਟੋਟਲੀ ਸਾਰਿਆਂ ਨੂੰ।
ਨਹੀਂ, ਉਹ ਹੁਣ ਰੀਲਾਂ ਤੋਂ ਬਾਅਦ ਤਾਂ ਉਹ ਕਹਿੰਦੇ ਹੋਣੇ ਵੀ ਤੂੰ ਕਿਉਂ ਇਹ ਕਰਦੀ ਹੈ, ਹਨਾ?
ਵਿੱਚੋਂ ਬਹੁਤ ਆ ਮੇਰੀਆਂ ਭੈਣਾਂ ਜਿਹੜੀਆਂ, ਉਹਨਾਂ ਦੀ ਸਪੋਰਟ ਆ।
ਹੂੰ
ਮੇਰੇ ਜਿਹੜੇ ਮਤਲਬ ਚਾਚੇ ਤਾਏ ਮੰਨ ਲਾ, ਮੇਰੇ ਭਰਾ ਮੰਨ ਲਾ, ਉਹਨਾਂ ਦੀ ਜਮਾਂ ਨੀ ਸਪੋਰਟ। ਉਹ ਤਾਂ ਇਹ ਗੱਲ ਕਹਿੰਦੇ ਆ ਵੀ ਤੂੰ ਬਹੁਤ ਮਾੜੇ ਕੰਮਾਂ 'ਚ ਪਈ ਵੀ ਆ, ਵੀ ਤੂੰ ਆਪ ਤਾਂ ਗਲਤ ਖਵਾਉਣਾ ਹੀ ਖਵਾਉਣਾ ਸੀ, ਇਹਨੂੰ ਵੀ ਨਾਲ ਖਵਾਈ ਜਾਂਦੀ ਆ, ਐਂ ਕਹਿੰਦੀ ਆ।
ਹੂੰ ਹੂੰ ਹੂੰ। ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ ਜਾਂ ਗਲਤ ਹੋ ਰਿਹਾ?
ਸਾਨੂੰ ਤਾਂ ਨਹੀਂ ਲੱਗਦਾ ਜੀ।
ਹੂੰ। ਨਹੀਂ, ਮੈਂ ਕਿਹਾ ਵੀ ਆਪਾਂ ਵੀ ਹਨਾ ਵੀ ਕੈਮਰੇ ਸਾਹਮਣੇ ਪੁੱਛ ਲੈਂਦੇ ਆ ਵੀ ਕਿਉਂਕਿ ਦੁਨੀਆ ਨੂੰ ਜਿਹਨੂੰ ਇਹ ਲੱਗਦਾ ਵੀ ਇਹ ਤੁਹਾਡੇ ਨਾਲ ਗਲਤ ਕਰ ਰਿਹਾ, ਤੁਹਾਡਾ ਫਾਇਦਾ ਚੱਕ ਰਿਹਾ, ਲੱਗਦਾ ਤੁਹਾਨੂੰ ਵੀ ਇਹ ਫਾਇਦਾ ਚੱਕਦੇ ਆ?
ਹਾਂ, ਵੀ ਇੱਕ ਦੂਜੇ ਦੇ ਹਾਂ।
ਸਾਨੂੰ ਤਾਂ ਨਹੀਂ ਲੱਗਦਾ ਜੀ।
ਹੂੰ
ਜਿੱਦਣ ਤੋਂ ਅਸੀਂ ਰੀਲਾਂ ਬਣਾਉਣ ਲੱਗੇ ਨਾ, ਉਦੋਂ ਤੋਂ ਹੀ ਪਹਿਲਾਂ ਮੈਂ ਇਹਦੀ ਸਹਿਮਤੀ ਲਈ ਆ।
ਹੂੰ ਹੂੰ
ਠੀਕ ਹੈ, ਇਹ ਗੱਲਾਂ ਬਾਕੀ ਮੇਰਾ ਸ਼ੌਂਕ ਨਹੀਂਗਾ, ਬਰਾਬਰ ਹੀ ਇਹਦਾ ਸ਼ੌਂਕ ਆ, ਕਿਉਂਕਿ ਇਹਦੇ ਨਾਲ ਤਾਂ ਮਤਲਬ ਕਿਸੇ ਬੁੜੀ ਨੇ ਹੋਰ ਰੀਲ ਬਣਾਉਣੀ ਨੀ ਗੀ ਹੈ।
ਹੂੰ ਹੂੰ ਹੂੰ
ਚੱਲ ਮੈਂ ਤੇ ਮੇਰਾ ਹਸਬੈਂਡ ਬਣਾ ਲਾਂਗੇ, ਕੋਈ ਨਹੀਂ ਫਰਕ ਹਨਾ, ਅੱਗੇ ਬਣਾਉਂਦੇ ਸੀ ਅਸੀਂ, ਪਾਉਂਦੇ ਸੀਗੇ।
ਹੂੰ
ਤੇ ਦੂਜਾ ਇਹ ਕਹੂਗਾ ਵੀ ਮੇਰਾ ਸ਼ੌਂਕ ਵੀ ਪੂਰਾ ਹੋਣਾ ਚਾਹੀਦਾ।
ਹੂੰ
ਮੈਂ ਕਹਿੰਦੀ ਕੁਛ ਨਹੀਂ ਹੁੰਦਾ, ਜੇ ਹੁਣ ਜੇ ਤੇਰਾ ਸ਼ੌਂਕ ਪੂਰਾ ਹੁੰਦਾ ਤੇ ਜੇ ਮੈਨੂੰ ਚਾਰ ਲੋਕੀ ਕਹਿ ਵੀ ਦੇਣਗੇ ਤਾਂ ਕੋਈ ਗੱਲ ਨੀ ਗੀ।
ਹੂੰ ਹੂੰ।
ਕਹਿ ਲੈਣ।
ਉਹ ਜਦੋਂ ਕਹਿੰਦੇ ਆ ਵੀ ਮੈਨੂੰ ਕਹਿ ਲੈਣਗੇ ਕੋਈ ਗੱਲ ਨਹੀਂ, ਤੁਸੀਂ ਕਿਉਂ ਰੋਣ ਲੱਗ ਜਾਂਦੇ ਹੁੰਦੇ ਜਦੋਂ ਤੁਹਾਨੂੰ ਕੋਈ ਕਹਿਣ ਲੱਗ ਜਾਂਦਾ?
ਉਹ ਫਿਰ ਬਾਹਰੋਂ ਖਜਾ ਕੇ
ਬਾਹਰ ਭਜਾ ਦਿੰਦੇ ਆ ਜੀ।
ਰੋਣ ਲੱਗ ਜਾਂਦੇ ਹੋ ਫਿਰ ਤੁਸੀਂ?
ਆਣ ਕੇ ਰੋ ਪਿਆ ਇੱਕ ਦਿਨ, ਬਹੁਤ ਜ਼ਿਆਦਾ ਰੋਇਆ, ਕਹਿੰਦਾ ਵੀ ਮੈਨੂੰ ਪਰੇਸ਼ਾਨ ਕਰਦੇ ਆ, ਕਹਿੰਦਾ ਮੈਂ ਵੀਡੀਓ ਬਣਾ ਮੈਨੂੰ ਆਂਹਦਾ, ਮੈਂ ਕਿਹਾ ਵੀ ਚੱਲ ਠੀਕ ਆ, ਮੈਂ ਇੰਸਟਾਗ੍ਰਾਮ ਡਿਲੀਟ ਮਾਰਤਾ, ਮੈਂ ਜਾਣ ਕੇ ਕਿਹਾ। ਤੇ ਬਾਰੀ ਚ ਖੜਾ ਬਾਹਰ ਝਾਕੀ ਗਿਆ ਵੀ ਮਾਰ ਤਾਂ ਨੀ ਦਿੱਤਾ, ਤੇ ਆਣ ਕੇ ਮੁੜ ਕੇ ਮੈਂ ਤਾਂ ਕੱਢਣ ਲੱਗ ਪਿਆ, ਕਹਿੰਦਾ ਡਿਲੀਟ ਨਾ ਕਰ ਬੈਠੀ। ਹਾਂ।
ਤੇ ਜੇ ਡਿਲੀਟ ਕਰਤਾ, ਸੱਚੀ ਵੀਡੀਓ ਬਣਾਉਣੋਂ ਹਟ ਗਏ ਇਹ, ਫੇਰ ਕੀ ਕਰੋਗੇ?
ਨਹੀਂ, ਬਣਾਵਾਂਗੇ ਅਸੀਂ, ਹਟਦੇ ਤਾਂ ਨਹੀਂ।
ਹਾਂ।
ਮੈਂ ਆਖੀ ਜਾਂ ਭੌਂਕੀ ਜਾਂਦੇ, ਜੇ ਭੌਂਕਦੇ ਤਾਂ ਫਿਰ।
ਸ਼ੌਂਕ ਤੁਹਾਨੂੰ ਸੀਗਾ ਵੀਡੀਓ ਬਣਾਉਣ ਦਾ?
ਹਾਂਜੀ ਹਾਂਜੀ।
ਹੁਣ ਵੀ ਹੈ?
ਹਾਂ, ਹੁਣ ਵੀ ਹੈ।
ਕਿਹੜੇ ਫੌਜੀ ਵਾਲਾ ਜਿਹੜਾ ਰੋਲ ਕਰਦੇ ਹੁੰਦੇ ਆ ਤੁਸੀਂ, ਉਹ ਕਿਵੇਂ ਸਿੱਖਿਆ ਫਿਰ?
ਹਾਂਜੀ। ਉਹ ਜੀ ਬਸ ਐਂ ਹੀ ਸਿੱਖ ਲਿਆ ਜੀ ਅਸੀਂ।
ਫੌਜੀ ਬੜਾ ਮਸ਼ਹੂਰ ਹੋਇਆ ਪਿਆ।
ਹਾਂਜੀ ਹਾਂਜੀ।
ਹਨਾ?
ਇੱਕ ਸੂਬੇਦਾਰ ਜੀ, ਉਹ ਵੀ ਸੂਬੇਦਾਰ ਵੀ ਆਖ ਦਿੰਦੇ ਜੀ।
ਉਹ ਤਾਂ ਮਸ਼ਹੂਰ ਤਾਂ ਬਹੁਤ ਹੋ ਗਏ ਪਿੰਡ 'ਚ ਤਾਂ ਪੂਰੀ ਉਹ ਆ ਗਈ। ਊਂ ਤਾਂ ਚੰਗੇ ਲੋਕ ਵੀ ਹੋਣਗੇ ਜਿਹੜੇ ਕਹਿੰਦੇ ਹੋਣੇ ਵੀ ਸਹੀ ਆ, ਜੇ ਚਾਰ ਮਾੜੇ ਕਹਿੰਦੇ ਤੇ ਚਾਰ ਚੰਗੇ ਵਾਲੇ ਵੀ ਹੋਣੇ ਆ।
ਹੈਗੇ ਜੀ।
ਫਿਰ ਉਹ ਹੌਸਲਾ ਦਿੰਦੇ ਜਦੋਂ ਤੋਂ ਕਿਵੇਂ ਹੁੰਦਾ?
ਉਦੋਂ ਫਿਰ ਚਿੱਤ ਖੁਸ਼ ਹੋ ਜਾਂਦਾ ਜੀ ਸੁਣ ਕੇ।
ਬਹੁਤ ਜ਼ਿਆਦਾ ਖੁਸ਼ੀ ਵੀ ਮਿਲਦੀ ਹੈ ਸਾਨੂੰ ਜਦੋਂ ਪਿੰਡੋਂ ਕਹਿ ਦਿੰਦੇ ਨਹੀਂ ਨਹੀਂ ਤੁਸੀਂ ਪਾਓ ਦੱਬ ਕੇ, ਕੁਛ ਨਹੀਂ ਹੁੰਦਾ, ਦੁਨੀਆ ਭੌਂਕਣ ਵਾਲੀ ਵਿੱਚੋਂ ਬਹੁਤ ਹੁੰਦੀ ਹੈ। ਉਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਵੀ ਚਲੋ ਕੋਈ ਤਾਂ ਹੈਗਾ ਸਪੋਰਟ ਕਰਨ ਵਾਲਾ। ਬਾਕੀ ਮੈਂ ਤਾਂ ਵੀਰ ਜੀ ਸ਼ੁਰੂ ਤੋਂ ਮੈਂ ਤਾਂ ਪਰੇਸ਼ਾਨੀ ਕਿਸੇ ਦੀ ਲਈ ਨਹੀਂ, ਕਿਉਂਕਿ ਪਰੇਸ਼ਾਨੀ ਮੈਂ ਨਹੀਂ ਲਈ, ਦੁਨੀਆ ਬਣੀ ਇਸੇ ਕਾਸੇ ਦੀ ਆ ਵੀ ਜਿਨ੍ਹਾਂ ਨੇ ਗਲਤ ਹੀ ਸਾਬਤ ਕਰਨਾ, ਭਲਾ ਕੋਈ ਲੱਖ ਸਹੀ ਆ।
ਨਾਲੇ ਔਰਤ ਦੀ ਤਾਂ ਦੁਨੀਆ ਪਤਾ ਨਹੀਂ ਕਿਉਂ ਖਿਲਾਫ ਹੈ।
ਹਾਂ, ਖਿਲਾਫ ਆ।
ਵੀ ਔਰਤ ਜੇ ਲੱਖ ਕੰਮ ਚੰਗੇ ਵੀ ਕਰਦੀ ਹੈ ਤਾਂ ਉਹਨੂੰ ਵੀ ਉਹਦੇ ਤੇ ਵੀ ਸਵਾਲ ਚੱਕਦੇ।
ਹਾਂ, ਇਹਨੂੰ ਪਤਾ ਕੀ ਕਹਿਣਗੇ ਕਿ ਜੇ ਕੁਛ ਆਉਣ ਲੱਗ ਪਿਆ ਨਾ ਪੈਸਾ ਧੇਲਾ, ਤੈਨੂੰ ਤਾਂ ਮਿਲਣਾ ਨਹੀਂ। ਮੈਂ ਇਹਨੂੰ ਕਿਹਾ ਵੀ ਵੇਖ ਸਾਡਾ ਤਾਂ ਚਲੋ ਜਿਹੋ ਜਿਹਾ ਚੰਗਾ ਮਾੜਾ ਅਸੀਂ ਤਾਂ ਬਣਾ ਲਿਆ, ਚੱਲ ਮੇਰਾ ਬੰਦਾ ਕਮਾਈ ਕਰਦਾ ਅੱਗੇ ਬਣਾ ਲਾਂਗੇ, ਵੀ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਬਾਈ ਜੇ ਤੇਰਾ ਇਹਦੇ ਹੁਣ ਤੁਸੀਂ ਉੱਧਰ ਜਾ ਕੇ ਘਰ ਨਹੀਂ ਵੇਖਿਆ, ਇਹਦੇ ਹਾਲਾਤ ਘਰ ਦੇ ਨਹੀਂ ਵੇਖੇ ਬਾਈ ਤੁਸੀਂ, ਅੱਗੇ ਟੀਨਾ ਪਾਂਗਾ ਹੋਣਾ ਏ, ਇਹਦੀ ਮਾਂ ਮਤਲਬ 24 ਘੰਟੇ ਬੋਲੀ ਜਾਂਦੀ ਰਹਿੰਦੀ, ਬੋਲੀ ਜਾਂਦੀ ਰਹਿੰਦੀ, ਜਦੋਂ ਚੱਲ ਪੈਂਦੀ ਹੈ ਫਿਰ ਬਰਾ ਕੇ ਉਹਨੂੰ ਇੱਧਰ ਲਿਆਉਣਾ ਪੈਂਦਾ, ਫਿਰ ਮੈਂ ਇਹਨੂੰ ਇਹ ਗਾਲਾਂ ਦੇਣ ਲੱਗ ਪੈਂਦਾ, ਫਿਰ ਮੈਂ ਇਹਨੂੰ ਕਹਿ ਦਿੰਦੀ ਵੀ ਤੂੰ ਚੁੱਪ ਕਰ ਜਾ, ਗਾਲਾਂ ਨਾ ਦੇ, ਚਲੋ ਜੇ ਦਿਮਾਗ ਹੀ ਉਹਦਾ ਖਰਾਬ ਆ। ਤੇ ਇਹਦੇ ਤਾਂ ਸਾਡੇ ਘਰ ਨਾਲ ਵੀ ਵੀਰ ਜੀ ਮੰਦੇ ਹਾਲਾਤ ਆ। ਤੇ ਕਹਿੰਦੇ ਹੁੰਦੇ ਆ ਕਿਸੇ ਨੇ ਸਿਆਣੇ ਨੇ ਕਹਾਵਤ ਪਾਈ ਹੈ ਵੀ ਆਪ ਤੋਂ ਨੀਵੇਂ ਨੂੰ ਵੇਖ ਕੇ ਚੱਲੋ, ਸਮਾਂ ਚੰਗਾ ਟੱਪ ਜਾਂਦਾ।
ਬਈ ਫਿਰ ਤੁਹਾਨੂੰ ਇਹਨਾਂ ਪੂਰੀ ਪਰਿਵਾਰ ਵਾਂਗੂ ਇਹਨਾਂ ਦਾ ਸਹਾਰਾ ਹੈ?
ਹਾਂਜੀ।
ਸਾਰੇ ਸੁੱਖ ਦੇ ਸੁੱਖ ਦੇ ਮਦਦ ਕਰਦੇ ਆ?
ਹਾਂਜੀ, ਅਸੀਂ ਵੀ, ਮੈਂ ਵੀ ਇਹਨਾਂ ਨੂੰ ਘਰਦਿਆਂ ਨੂੰ ਰਹਿੰਦਾ, ਇਹ ਵੀ ਮੇਰੇ ਘਰਦਿਆਂ ਨੂੰ ਰਹਿੰਦੇ ਆ।
ਹੁਣ ਵੀਰ ਜੀ ਮੇਰੇ ਬੱਚੇ ਛੋਟੇ ਆ ਤੇ ਮਤਲਬ ਘਰ ਵਾਲਾ ਮੇਰੇ ਕੰਮ ਤੇ ਚਲਿਆ ਜਾਂਦਾ, ਤੇ ਜਦੋਂ ਕਿਤੇ ਹੁਣ ਜਾਣਾ ਮੈਂ ਸਾਰਾ ਘਰ ਖੁੱਲਾ ਛੱਡ ਕੇ ਇਹਦੇ ਸਿਰ ਤੇ ਇਹਨਾਂ ਨੇ ਬੱਚਿਆਂ ਦੀ ਵੀ ਆਉਂਦਿਆਂ ਨੂੰ ਦੇਖਭਾਲ ਕਰਨੀ ਜੇ ਸਕੂਲੋਂ ਆਉਂਦੇ ਆ, ਤੇ ਕਈ ਕਈ ਵਾਰ ਬੱਚੇ ਮਤਲਬ ਜੇ ਘਰੇ ਹੋਣ ਤੇ ਮੈਂ ਤਾਂ ਵੀ ਜੇ ਕਿਤੇ ਜਾਨੀ ਆ ਤਾਂ ਵੀ ਇਹਨੂੰ ਛੱਡ ਕੇ ਜਾਨੀ ਆ। ਇਹੀ ਹੁੰਦਾ ਮੇਰੇ ਜਵਾਕਾਂ ਕੋਲੇ ਵੀ ਮੈਂ ਤਾਂ ਇੰਨਾ ਜ਼ਿਆਦਾ ਇਹ ਬੰਦੇ ਤੇ ਭਰੋਸਾ ਹੈ ਵੀ ਆਪਦੇ ਆਪ ਤੇ ਵੀ ਨਹੀਂ ਭਰੋਸਾ ਗਾ। ਵੀ ਸਾਡਾ ਅੱਜ ਤੱਕ ਜਿਉਂ ਇਹ ਮਾਂ ਪੁੱਤ ਇੱਧਰ ਮਤਲਬ ਰਹਿੰਦੇ, ਸਾਡਾ ਚਮਚਾ ਵੀ ਨਹੀਂ ਹਿੱਲਿਆ ਕਦੇ।
ਮਤਲਬ ਬਾਈ ਊਂ ਵੀ ਭੋਲਾ ਲੱਗਦਾ।
ਹਾਂ, ਬਹੁਤ ਜ਼ਿਆਦੇ ਹੈ।
ਤੇ ਭੋਲੇ ਬੰਦਿਆਂ ਦਾ ਦੁਨੀਆ ਦੁਨੀਆ ਤਾਂ ਉਹਨਾਂ ਨੂੰ
ਹਾਂਜੀ। ਕਹਿੰਦੇ ਤਾਂ ਹੁੰਦੇ ਤਕੜੇ ਦੀ ਤਾਂ ਬਾਈ ਹਰੇਕ ਬਾਂਹ ਫੜ ਲੈਂਦਾ, ਫੜ ਕੇ ਬੰਦਾ ਮਾੜੇ ਦੀ ਵੇਖੇ ਬਾਂਹ ਫੇਰ ਹੁੰਦਾ ਹੈ। ਗੱਲਾਂ ਕਰਨ ਨੂੰ ਤਾਂ ਵੀਰੇ ਦੁਨੀਆ ਬਹੁਤ ਕੁਛ ਕਹਿੰਦੀ ਹੈ, ਜੱਗ ਨਹੀਂ ਜਿੱਤ ਹਨਾ, ਦੁਨੀਆ ਨੇ ਤਾਂ ਉਹਨਾਂ ਨੂੰ ਨਹੀਂ ਬਖਸ਼ਿਆ ਤੇ ਇਸ ਤਾਂ ਕਿਹਦੇ ਪਾਣੀ ਹਾਰਾ। ਹਾਂਜੀ।
ਭੈਣ ਜੀ, ਤੁਸੀਂ ਤੁਹਾਡਾ ਦੋਵਾਂ ਨੇ ਅਣਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।
ਤੁਹਾਡਾ।